ਸਾਡੀ ਕੰਸਟੀਚੁਐਂਸੀ 'ਚ ਬਿਲਕੁਲ ਫੇਅਰ ਇਲੈਕਸ਼ਨਸ ਹੋਣਗੇ ਕਿ ਇੱਕ ਇੱਕ ਐਲੀਜੀਬਲ ਵੋਟਰ ਆ ਕੇ ਵੋਟ ਕਰੇ।
ਲੋਕਾਂ ਵਿੱਚ ਸ਼ਾਂਤੀ ਦੀ ਭਾਵਨਾ, ਵੋਟ ਪਾਉਣ ਦੀ ਭਾਵਨਾ ਬਣੀ ਰਹੇ।
ਜਿਹੜਾ ਇਹ ਫਲੈਗ ਮਾਰਚ ਅੱਜ ਦਾ ਹੈਗਾ ਹੈ, ਜਿਵੇਂ ਜੇ ਤੁਹਾਨੂੰ ਪਤਾ ਹੈ ਕਿ ਸਾਡੀ ਜੋ ਚੋਣ ਜਾਬਤਾ ਜਿਹੜੀ ਹੈ ਲੱਗ ਚੁੱਕੀ ਹੈ, ਤਿੰਨ ਵਜੇ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਨੇ ਨੋਟੀਫਿਕੇਸ਼ਨ ਜਾਰੀ ਕੀਤਾ ਸੀਗਾ। ਸੋ ਇਹ flag march confidence building measure ਹੈ। ਅਸੀਂ ਅਸ਼ੋਰ ਕਰਨਾ ਚਾਹੁੰਦੇ ਹਾਂ ਕਿ ਸਾਡੀ ਕੰਸਟੀਚੁਐਂਸੀ 'ਚ ਬਿਲਕੁਲ ਫੇਅਰ ਇਲੈਕਸ਼ਨਸ ਹੋਣਗੇ, equal platform to all the parties will be given, ethical voting ਨੂੰ ਆਪਾਂ ਇਨਸ਼ੋਰ ਕਰਾਂਗੇ। ਅਸੀਂ ਇਨਸ਼ੋਰ ਕਰਾਂਗੇ ਕਿ ਇੱਕ ਇੱਕ ਐਲੀਜੀਬਲ ਵੋਟਰ ਆ ਕੇ ਵੋਟ ਕਰੇ without any intimidation, without any monetary power, ਕਿਸੇ ਵੀ ਇਨਫਲੂਐਂਸ 'ਚ ਨਾ ਆਏ।
ਇੱਕ ਸੌ ਤਿਰਾਸੀ ਬਟਾਲੀਅਨ ਆਈ ਹੈ ਜਨਾਲੇ ਦੇ ਉੱਤੋਂ, ਨਾਲ ਸਾਡੇ ਸਬ ਡਿਵੀਜ਼ਨ ਦੀ ਫੋਰਸ ਆ, ਉਹ ਉਹਦੇ ਨਾਲ ਅਸੀਂ ਫਲੈਗ ਮਾਰਚ ਕਰਦੇ ਆ ਤੇ ਲੋਕਾਂ ਵਿੱਚ ਸ਼ਾਂਤੀ ਦੀ ਭਾਵਨਾ, ਵੋਟ ਪਾਉਣ ਦੀ ਭਾਵਨਾ ਬਣੀ ਰਹੇ, ਮਤਲਬ ਲੋਕਾਂ ਵਿੱਚ ਸ਼ਾਂਤੀ ਦੀ ਭਾਵਨਾ ਬਣੀ ਰਹੇ, ਕਿਸੇ ਡਰ ਭੈ ਖਤਮ ਹੋਵੇ, ਇਸ ਕਰਕੇ ਫਲੈਗ ਮਾਰਚ ਕਰਦੇ ਆ।
ਸਾਡੀ ਕੰਸਟੀਚੁਐਂਸੀ 'ਚ ਬਿਲਕੁਲ ਫੇਅਰ ਇਲੈਕਸ਼ਨਸ ਹੋਣਗੇ ਕਿ ਇੱਕ ਇੱਕ ਐਲੀਜੀਬਲ ਵੋਟਰ ਆ ਕੇ ਵੋਟ ਕਰੇ।
ਲੋਕਾਂ ਵਿੱਚ ਸ਼ਾਂਤੀ ਦੀ ਭਾਵਨਾ, ਵੋਟ ਪਾਉਣ ਦੀ ਭਾਵਨਾ ਬਣੀ ਰਹੇ।
ਜਿਹੜਾ ਇਹ ਫਲੈਗ ਮਾਰਚ ਅੱਜ ਦਾ ਹੈਗਾ ਹੈ, ਜਿਵੇਂ ਜੇ ਤੁਹਾਨੂੰ ਪਤਾ ਹੈ ਕਿ ਸਾਡੀ ਜੋ ਚੋਣ ਜਾਬਤਾ ਜਿਹੜੀ ਹੈ ਲੱਗ ਚੁੱਕੀ ਹੈ, ਤਿੰਨ ਵਜੇ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਨੇ ਨੋਟੀਫਿਕੇਸ਼ਨ ਜਾਰੀ ਕੀਤਾ ਸੀਗਾ। ਸੋ ਇਹ flag march confidence building measure ਹੈ। ਅਸੀਂ ਅਸ਼ੋਰ ਕਰਨਾ ਚਾਹੁੰਦੇ ਹਾਂ ਕਿ ਸਾਡੀ ਕੰਸਟੀਚੁਐਂਸੀ 'ਚ ਬਿਲਕੁਲ ਫੇਅਰ ਇਲੈਕਸ਼ਨਸ ਹੋਣਗੇ, equal platform to all the parties will be given, ethical voting ਨੂੰ ਆਪਾਂ ਇਨਸ਼ੋਰ ਕਰਾਂਗੇ। ਅਸੀਂ ਇਨਸ਼ੋਰ ਕਰਾਂਗੇ ਕਿ ਇੱਕ ਇੱਕ ਐਲੀਜੀਬਲ ਵੋਟਰ ਆ ਕੇ ਵੋਟ ਕਰੇ without any intimidation, without any monetary power, ਕਿਸੇ ਵੀ ਇਨਫਲੂਐਂਸ 'ਚ ਨਾ ਆਏ।
ਇੱਕ ਸੌ ਤਿਰਾਸੀ ਬਟਾਲੀਅਨ ਆਈ ਹੈ ਜਨਾਲੇ ਦੇ ਉੱਤੋਂ, ਨਾਲ ਸਾਡੇ ਸਬ ਡਿਵੀਜ਼ਨ ਦੀ ਫੋਰਸ ਆ, ਉਹ ਉਹਦੇ ਨਾਲ ਅਸੀਂ ਫਲੈਗ ਮਾਰਚ ਕਰਦੇ ਆ ਤੇ ਲੋਕਾਂ ਵਿੱਚ ਸ਼ਾਂਤੀ ਦੀ ਭਾਵਨਾ, ਵੋਟ ਪਾਉਣ ਦੀ ਭਾਵਨਾ ਬਣੀ ਰਹੇ, ਮਤਲਬ ਲੋਕਾਂ ਵਿੱਚ ਸ਼ਾਂਤੀ ਦੀ ਭਾਵਨਾ ਬਣੀ ਰਹੇ, ਕਿਸੇ ਡਰ ਭੈ ਖਤਮ ਹੋਵੇ, ਇਸ ਕਰਕੇ ਫਲੈਗ ਮਾਰਚ ਕਰਦੇ ਆ।
ਸਾਡੀ ਕੰਸਟੀਚੁਐਂਸੀ 'ਚ ਬਿਲਕੁਲ ਫੇਅਰ ਇਲੈਕਸ਼ਨਸ ਹੋਣਗੇ ਕਿ ਇੱਕ ਇੱਕ ਐਲੀਜੀਬਲ ਵੋਟਰ ਆ ਕੇ ਵੋਟ ਕਰੇ।
ਲੋਕਾਂ ਵਿੱਚ ਸ਼ਾਂਤੀ ਦੀ ਭਾਵਨਾ, ਵੋਟ ਪਾਉਣ ਦੀ ਭਾਵਨਾ ਬਣੀ ਰਹੇ।
ਜਿਹੜਾ ਇਹ ਫਲੈਗ ਮਾਰਚ ਅੱਜ ਦਾ ਹੈਗਾ ਹੈ, ਜਿਵੇਂ ਜੇ ਤੁਹਾਨੂੰ ਪਤਾ ਹੈ ਕਿ ਸਾਡੀ ਜੋ ਚੋਣ ਜਾਬਤਾ ਜਿਹੜੀ ਹੈ ਲੱਗ ਚੁੱਕੀ ਹੈ, ਤਿੰਨ ਵਜੇ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਨੇ ਨੋਟੀਫਿਕੇਸ਼ਨ ਜਾਰੀ ਕੀਤਾ ਸੀਗਾ। ਸੋ ਇਹ flag march confidence building measure ਹੈ। ਅਸੀਂ ਅਸ਼ੋਰ ਕਰਨਾ ਚਾਹੁੰਦੇ ਹਾਂ ਕਿ ਸਾਡੀ ਕੰਸਟੀਚੁਐਂਸੀ 'ਚ ਬਿਲਕੁਲ ਫੇਅਰ ਇਲੈਕਸ਼ਨਸ ਹੋਣਗੇ, equal platform to all the parties will be given, ethical VOTING ਨੂੰ ਆਪਾਂ ਇਨਸ਼ੋਰ ਕਰਾਂਗੇ। ਅਸੀਂ ਇਨਸ਼ੋਰ ਕਰਾਂਗੇ ਕਿ ਇੱਕ ਇੱਕ ਐਲੀਜੀਬਲ ਵੋਟਰ ਆ ਕੇ ਵੋਟ ਕਰੇ without any intimidation, without any monetary power, ਕਿਸੇ ਵੀ ਇਨਫਲੂਐਂਸ 'ਚ ਨਾ ਆਏ।
ਇੱਕ ਸੌ ਤਿਰਾਸੀ ਬਟਾਲੀਅਨ ਆਈ ਹੈ ਅਜਨਾਲੇ ਦੇ ਉੱਤੋਂ, ਨਾਲ ਸਾਡੇ ਸਬ ਡਿਵੀਜ਼ਨ ਦੀ ਫੋਰਸ ਆ, ਉਹ ਉਹਦੇ ਨਾਲ ਅਸੀਂ ਫਲੈਗ ਮਾਰਚ ਕਰਦੇ ਆ ਤੇ ਲੋਕਾਂ ਵਿੱਚ ਸ਼ਾਂਤੀ ਦੀ ਭਾਵਨਾ, ਵੋਟ ਪਾਉਣ ਦੀ ਭਾਵਨਾ ਬਣੀ ਰਵੇ, ਮਤਲਬ ਲੋਕਾਂ 'ਚ ਸ਼ਾਂਤੀ ਭਾਵਨਾ ਬਣੀ ਰਵੇ, ਕਿਸੇ ਡਰ ਭੈ ਖਤਮ ਹੋਵੇ, ਇਸ ਕਰਕੇ ਫਲੈਗ ਮਾਰਚ ਕਰਦੇ ਆ।
ਸਾਡੀ ਕੰਸਟੀਚੁਐਂਸੀ 'ਚ ਬਿਲਕੁਲ ਫੇਅਰ ਇਲੈਕਸ਼ਨਸ ਹੋਣਗੇ ਕਿ ਇੱਕ ਇੱਕ ਐਲੀਜੀਬਲ ਵੋਟਰ ਆ ਕੇ ਵੋਟ ਕਰੇ।
ਲੋਕਾਂ ਵਿੱਚ ਸ਼ਾਂਤੀ ਦੀ ਭਾਵਨਾ, ਵੋਟ ਪਾਉਣ ਦੀ ਭਾਵਨਾ ਬਣੀ ਰਵੇ।
ਜਿਹੜਾ ਇਹ ਫਲੈਗ ਮਾਰਚ ਅੱਜ ਦਾ ਹੈਗਾ ਹੈ, ਜਿਵੇਂ ਜੇ ਤੁਹਾਨੂੰ ਪਤਾ ਹੈ ਕਿ ਸਾਡੀ ਜੋ ਚੋਣ ਜਾਬਤਾ ਜਿਹੜੀ ਹੈ ਲੱਗ ਚੁੱਕੀ ਹੈ, ਤਿੰਨ ਵਜੇ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਨੇ ਨੋਟੀਫਿਕੇਸ਼ਨ ਜਾਰੀ ਕੀਤਾ ਸੀਗਾ। ਸੋ ਇਹ flag march confidence building measure ਹੈ। ਅਸੀਂ ਅਸ਼ੋਰ ਕਰਨਾ ਚਾਹੁੰਦੇ ਹਾਂ ਕਿ ਸਾਡੀ ਕੰਸਟੀਚੁਐਂਸੀ 'ਚ ਬਿਲਕੁਲ ਫੇਅਰ ਇਲੈਕਸ਼ਨਸ ਹੋਣਗੇ, equal platform to all the parties will be given, ethical VOTING ਨੂੰ ਆਪਾਂ ਇਨਸ਼ੋਰ ਕਰਾਂਗੇ। ਅਸੀਂ ਇਨਸ਼ੋਰ ਕਰਾਂਗੇ ਕਿ ਇੱਕ ਇੱਕ ਐਲੀਜੀਬਲ ਵੋਟਰ ਆ ਕੇ ਵੋਟ ਕਰੇ without any intimidation, without any monetary power, ਕਿਸੇ ਵੀ ਇਨਫਲੂਐਂਸ 'ਚ ਨਾ ਆਏ।
ਇੱਕ ਸੌ ਤਿਰਾਸੀ ਬਟਾਲੀਅਨ ਆਈ ਹੈ ਅਜਨਾਲੇ ਦੇ ਉੱਤੋਂ, ਨਾਲ ਸਾਡੇ ਸਬ ਡਿਵੀਜ਼ਨ ਦੀ ਫੋਰਸ ਆ, ਉਹ ਉਹਦੇ ਨਾਲ ਅਸੀਂ ਫਲੈਗ ਮਾਰਚ ਕਰਦੇ ਆ ਤੇ ਲੋਕਾਂ ਵਿੱਚ ਸ਼ਾਂਤੀ ਦੀ ਭਾਵਨਾ, ਵੋਟ ਪਾਉਣ ਦੀ ਭਾਵਨਾ ਬਣੀ ਰਵੇ, ਮਤਲਬ ਲੋਕਾਂ 'ਚ ਸ਼ਾਂਤੀ ਭਾਵਨਾ ਬਣੀ ਰਵੇ, ਕਿਸੇ ਡਰ ਭੈ ਖਤਮ ਹੋਵੇ, ਇਸ ਕਰਕੇ ਫਲੈਗ ਮਾਰਚ ਕਰਦੇ ਆ।